ਮਿੰਟੂ ਜੀ, ਕੇਜਰੀਵਾਲ ਸਾਹਿਬ ਦੇ ਬੰਗਲੇ ਦਾ ਕਾਫੀ ਚਰਚਾ ਸੀ, ਕਾਫੀ ਰੌਲਾ ਪਿਆ ਹੋਇਆ ਸੀ ਕਿ ਬੰਗਲਾ ਨਹੀਂ ਮਿਲ ਰਿਹਾ, ਤੇ ਹੁਣ ਕਹਿੰਦੇ ਵੀ ਬੰਗਲਾ ਤੇ ਮਿਲ ਗਿਆ ਉਹਨਾਂ ਨੂੰ, ਤੇ ਕੇਜਰੀਵਾਲ ਸਾਹਿਬ ਗੇੜਾ ਵੀ ਮਾਰਿਆ ਉੱਥੇ, ਚੈਕਿੰਗ ਚੁਕਿੰਗ ਵੀ ਕਰ ਰਹੇ ਆ ਵੀ ਆਹ ਬੰਗਲਾ ਕਿਵੇਂ ਆ, ਠੀਕ ਆ। ਪਰ ਬੰਗਲੇ ਦੇ ਨਾਲ ਨਾਲ ਉਹ ਇੱਧਰ ਵੀ ਪੰਜਾਬ ਵਾਲੇ ਪਾਸੇ ਵੀ ਫਿਰ ਤੋਂ ਸਰਗਰਮ ਨੇ, ਇੱਥੇ ਵੀ ਉਦਘਾਟਨ ਕਰਦੇ ਫਿਰਦੇ ਨੇ।
ਹੂੰ ਦੇਖੋ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਪਹਿਲਾਂ ਬੰਗਲਾ ਚੰਗਾ ਨਹੀਂ ਸੀ ਲੱਗਦਾ।
ਹੂੰ।
ਇਹ ਕਹਿੰਦੇ ਸਨ ਨਾ ਗਾੜੀ ਲੈਂਗੇ, ਨਾ ਬੰਗਲਾ ਲੈਂਗੇ, ਨਾ ਸੁਰੱਖਿਆ ਲੈਂਗੇ।
ਜੀ।
ਇਹ ਤਾਂ ਕਹਿੰਦੇ ਸੀ ਇਹ ਨਹੀਂ ਲੈਂਗੇ, ਹਮ ਐਫੀਡੇਵਿਟ ਦੇਂਗੇ। ਸਰ, ਇਹਨਾਂ ਨੇ ਐਫੀਡੇਵਿਟ ਬਣਾਏ ਹੋਏ ਨੇ,
ਹੂੰ।
ਕਦੇ ਕੱਢ ਕੇ ਦੇਖਿਓ। ਇਹਨਾਂ ਦਾ ਇਤਿਹਾਸ ਵੀ ਬੜਾ ਨਿਆਰਾ ਹੈ ਆਮ ਆਦਮੀ ਪਾਰਟੀ ਵਾਲਿਆਂ ਦਾ।
ਜੀ। ਹੂੰ ਹੂੰ।
ਬਹੁਤ ਮਤਲਬ ਕਿ ਅਲੋਕਾਰੀ ਗੱਲਾਂ ਕੀਤੀਆਂ ਨੇ ਲੋਕਾਂ ਨਾਲ ਇਹਨਾਂ ਨੇ।
ਜੀ।
ਪਰ ਹੌਲੇ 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 ਹੋ ਜਾਏਗਾ ਪਿਆਰ, ਨੀ ਜ਼ਿੰਦਗੀ ਹੌਲੇ ਹੌਲੇ ਹੋ ਜਾਏਗਾ ਪਿਆਰ। ਹੌਲੀ ਹੌਲੀ ਫਿਰ ਰਵਾਇਤੀ ਸਿਆਸਤ ਨਾਲ ਪਿਆਰ ਹੋ ਗਿਆ।
ਪਿਆਰ ਹੋ ਗਿਆ, ਗਾਡੀਆਂ ਬੰਗਲਿਆਂ ਨਾਲ ਪਿਆਰ ਹੋ ਗਿਆ।
ਹਾਂਜੀ ਹਾਂਜੀ ਹਾਂ। ਫਿਰ ਇਹਨਾਂ ਨੇ ਪੁੱਛਿਆ ਨਾ ਵੀ ਮੇਰੇ ਪਾਸ ਗਾੜੀ ਹੈ, ਬੰਗਲਾ ਹੈ, ਤੇਰੇ ਪਾਸ ਕਿਆ? ਉਹਨਾਂ ਕਿਹਾ ਫਿਰ ਕੋਈ ਗੱਲ ਨਹੀਂ, ਅਸੀਂ ਵੀ ਬਣਾ ਕੇ ਵਿਖਾਵਾਂਗੇ ਤੈਨੂੰ।
ਹੂੰ। ਜੀ ਜੀ ਜੀ।
ਅਸੀਂ ਕਿਉਂ ਕਹੀਏ ਵੀ ਸਾਡੇ ਕੋਲ ਇਕੱਲੀ ਮਾਂ ਆ, ਅਸੀਂ ਮਾਂ ਪਿਓ ਵਾਸਤੇ ਵੀ ਬੰਗਲੇ ਬਣਾਵਾਂਗੇ।
ਹੂੰ। ਜੀ।
ਤੇ ਫਿਰ ਆਖਿਆ ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਤੇ ਅਗਲਿਆਂ ਦਿੱਲੀ 'ਚ ਬਣਾ ਕੇ ਦਿਖਾਤਾ।
ਬਿਲਕੁਲ।
ਉਹਨੂੰ ਲੋਕਾਂ ਨੇ ਸ਼ੀਸ਼ ਮਹਿਲ ਕਿਹਾ। ਸ਼ੀਸ਼ ਮਹਿਲ ਦੀ ਸਟੋਰੀ ਕੀਤੀ ਇੱਕ ਕੁੜੀ ਨੇ, ਰਿਪੋਰਟਰ ਸੀ, ਉਹਦੇ ਤੇ ਪਰਚਾ ਬਣਾਤਾ ਇੱਥੇ ਲੁਧਿਆਣੇ।
ਹੂੰ। ਜੀ।
ਉਹ ਰਾਤੋਂ ਰਾਤ ਹਾਈ ਕੋਰਟ 'ਚ ਮਾਮਲਾ ਗਿਆ, ਉਹਦੇ ਲਈ ਜੇਲ੍ਹ ਖਲਵਾਉਣੀ ਪਈ ਰਾਤ ਨੂੰ ਫਟਕਾਰਾਂ ਸਹਿਤ।
ਹੂੰ।
ਮਤਲਬ ਕਿ ਪੱਕ ਕਿੰਨੇ ਚੱਕਰ ਚੱਲੇ ਆ ਜੀ।
ਇਹ ਸੱਚੀ ਗੱਲ ਹੈ। ਮਿੱਤਰ ਵੀ ਕਹਿ ਰਹੇ ਕਿ ਮੋਟੀਆਂ ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ, ਇਤਿਹਾਸ ਇਹੋ ਜਿਹਾ।
ਆ ਇਹਨਾਂ ਦਾ ਇਤਿਹਾਸ ਹੀ ਇਦਾਂ ਦਾ ਹੈ ਨਾ ਸਰ, ਦਾਅਵਿਆਂ ਦਾ ਇਤਿਹਾਸ ਇਹਨਾਂ ਦਾ, ਵਾਅਦਿਆਂ ਦਾ ਇਤਿਹਾਸ ਇੱਕ ਵੱਖਰਾ ਹੈ।
ਹੂੰ। ਹੂੰ।
ਇਹ ਤੇ ਸਵਰਾਜ ਤੇ ਨਾ ਟਿਕੇ ਤੇ ਨਾ ਆਰਟੀਆਈ ਤੇ ਟਿਕੇ। ਤੁਸੀਂ ਦੇਖ ਲਓ ਇੱਥੇ ਕਿ ਲੋਕਪਾਲ ਬਹੁਤ ਕੁਝ ਸੀ ਸਰ, ਨਿਆਰਾ ਦਲ ਆਏ।
ਜੀ।
ਇਹਨਾਂ ਦੀ ਰਾਜਨੀਤੀ ਨਿਆਰੀ ਰਾਜਨੀਤੀ ਸੀਗੀ। ਤੋ ਖੈਰ ਹੁਣ ਇਹਨਾਂ ਨੂੰ ਦੇਖੋ ਬੰਗਲਾ ਚਾਹੀਦਾ ਸੀਗਾ, ਉੱਥੋਂ ਤੇ ਇਹਨਾਂ ਨੇ ਆਪਦਾ ਟਿੰਡ ਫੌੜਾ ਚੱਕਣਾ ਹੀ ਸੀਗਾ ਜਿੱਥੇ ਕਰੋੜਾਂ ਰੁਪਈਆ ਲਾਇਆ।
ਜੀ।
ਉੱਥੋਂ ਚਲੇ ਗਏ ਤੇ ਉਹ ਆਪਣੇ ਇੱਥੇ ਦੇ ਹੈਗੇ ਨੇ ਐਮਪੀ ਸਾਹਿਬ, ਉਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਤੁਸੀਂ ਕਿੱਥੇ ਰਹੋਗੇ, ਇੱਥੇ ਮੇਰੇ ਕੋਲ ਰਹਿ ਲਓ।
ਹੂੰ।
ਉਹ ਬੰਗਲਾ ਉਹਨੂੰ ਦਿੱਤਾ।
ਹੂੰ। ਇਹਨਾਂ ਨੂੰ ਦਿੱਤਾ, ਬਿਲਕੁਲ।
ਇਹ ਵੀ ਸ਼ਾਬਾਸ਼ੀ ਵਾਲੀ ਗੱਲ ਹੈ ਨਾ ਕਿ ਆ ਇੰਨਾ ਕੁ ਮਾਣ ਸਤਿਕਾਰ ਬਣਦਾ ਸੀਗਾ ਕਿ ਉਹਨਾਂ ਨੇ ਮਾਣ ਸਤਿਕਾਰ ਕਰਨ ਜੋਗਾ ਕੀਤਾ ਸੀ, ਫਿਰ ਇੰਨਾ ਕੁ ਤੇ ਬਣਦਾ ਸੀਗਾ, ਆਪਦੇ ਬੌਸ ਨੂੰ ਤੇ ਚੀਜ਼ ਛੱਡਣੀ ਸੋ।
ਹੂੰ ਹੂੰ। ਚਲੋ ਮਾਨ ਸਤਿਕਾਰ ਬਣਦਾ ਸੀ ਉਹਨਾਂ ਕਨਵੀਨਰ ਸਾਹਿਬ ਨੇ ਜੀ। ਹੂੰ। ਜੀ।
ਤੇ ਫਿਰ ਉਹ ਤੋਂ ਬਾਅਦ ਹੁਣ ਇਹਨਾਂ ਨੇ ਅਦਾਲਤ ਦਾ ਰੁਖ ਕੀਤਾ ਕਿ ਦੇਖੋ ਜੀ ਗੱਲ ਇਹ ਆ ਕਿ ਅਸੀਂ ਬਣ ਗਏ ਕੌਮੀ ਪਾਰਟੀ ਦੇ ਮਾਲਕ,
ਜੀ।
ਤੇ ਕੌਮੀ ਪਾਰਟੀ ਹੋਣ ਦੇ ਨਾਤੇ ਸਾਡੇ ਤੇ ਬੰਦੇ ਆਉਣ ਜਾਣਗੇ, ਅਸੀਂ ਤੇ ਮੀਟਿੰਗਾਂ ਸ਼ੀਟਿੰਗਾਂ ਕਰਨੀਆਂ, ਬਈ ਸਾਨੂੰ ਨਹੀਂ ਪਤਾ, ਸਾਨੂੰ ਤੇ ਇੱਕ ਬੰਗਲਾ ਦਿਓ।
ਹੂੰ। ਜੀ। ਹੂੰ।
ਇਹ ਅਦਾਲਤ 'ਚ ਚਲੇ ਗਏ। ਉੱਥੇ ਕੇਂਦਰ ਨੇ ਆਖਿਆ ਨਾ ਕਿ ਕੋਈ ਗੱਲ ਨਹੀਂ, ਚਲੋ ਠੀਕ ਆ, ਦੇ ਦਿਆਂਗੇ। ਇਹ ਭਾਲਦੇ ਸਨ ਬੀਬੀ ਮਾਇਆਵਤੀ ਦੇ ਗੁਆਂਢ 'ਚ, ਉਹਨਾਂ ਨੇ ਦੇ ਦਿੱਤਾ ਸ਼ਸ਼ੀ ਥਰੂਰ ਦੇ ਗੁਆਂਢ 'ਚ, ਵੀ ਦੋਨੇ ਪੜ੍ਹੇ ਲਿਖੇ ਜ਼ਿਆਦਾ ਜਾਂ ਅੰਗਰੇਜ਼ੀ ਅੰਗਰੂਜੀ 'ਚ ਗੱਲਾਂ ਹੁੰਦੀਆਂ ਰਹਿਣਗੀਆਂ, ਆ ਜਾ ਤੂਤਾਂ ਵਾਲੇ ਖੂਹ ਤੇ ਤੇ ਗੱਲਾਂ ਕਰੀਏ ਮੂੰਹ ਤੇ।
ਜੀ। ਹੂੰ। ਹਾਂ ਜੀ।
ਤਾਂ ਮਤਲਬ ਕਿ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਬੰਗਲਾ ਮਿਲ ਗਿਆ।
ਜੀ।
ਇੱਕ ਗਾਣਾ ਸੀ, ਤੂੰ ਮਾਹੀ ਵਾਲੀ ਹੋ ਗਈ ਨਹੀਂ ਛੱਡ ਕੇ ਯਾਰ ਪਿਆਰਾ, ਇਹ ਬੰਗਲੇ ਵਾਲੇ ਹੋ ਗਏ ਨੇ ਜੀ।
ਹੂੰ। ਜੀ।
ਮੁਬਾਰਕਬਾਦ ਆ ਕਿ ਇਹ ਦੁਬਾਰਾ ਫਿਰ ਸਰਕਾਰੀ ਬੰਗਲੇ ਵਾਲੇ ਹੋ ਗਏ ਆ। ਕੋਈ ਇਸ ਟਾਈਮ ਇਹਨਾਂ ਦੇ ਕੋਲ ਜੇ ਦੇਖੀਏ M L A, M P, ਮੰਤਰੀ, ਮੁੱਖ ਮੰਤਰੀ ਦਾ ਅਹੁਦਾ ਤੇ ਨਹੀਂ ਹੈ, ਪਰ ਕੌਮੀ ਪਾਰਟੀ ਦੇ ਕਨਵੀਨਰ ਜ਼ਰੂਰ ਨੇ।
ਹੂੰ।
ਉਹਦੇ ਨਾਮ ਤੇ ਇਹਨਾਂ ਨੂੰ ਹੁਣ ਬੰਗਲਾ ਮਿਲ ਗਿਆ ਤੇ ਬੰਗਲੇ ਦੇ ਵਿੱਚ ਸਕੂਨ ਕਿੰਨਾ ਕੁ ਮਿਲੇਗਾ ਦੇਖਦੇ ਹਾਂ ਜੀ।
ਜੀ ਜੀ ਮਿੰਟੂ ਜੀ। ਰਜਿੰਦਰ ਸ਼ਰਮਾ ਜੀ ਕਹਿ ਰਹੇ ਪਹਿਲਾਂ ਪਹਿਲਾਂ ਤੇ ਟ੍ਰੇਨ ਦੇ ਉੱਪਰ ਕਹਿੰਦੇ ਪੰਜਾਬ ਆਉਂਦੇ ਹੁੰਦੇ ਸੀਗੇ, ਤੇ ਜੀ ਬਠਿੰਡੇ ਵਾਲੇ ਜੀ ਕਹਿ ਰਹੇ ਤਿੰਨ ਕਮਰਿਆਂ ਵਿੱਚ ਰਹਿਣ ਦੀ ਗੱਲ ਕਰਨ ਵਾਲਿਆਂ ਨੂੰ ਹੁਣ ਆਮ ਬੰਗਲਾ ਵੀ ਚੰਗਾ ਨਹੀਂ ਲੱਗਣਾ ਕਹਿੰਦੇ। ਤੇ ਇੱਕ ਬੀ ਡੀ ਐਸ ਸੁਖਮਨੀ ਸਾਹਿਬ ਇਹਨਾਂ ਦਾ ਹੈਗਾ ਕਮੈਂਟ ਜੀ, ਇਹ ਕਹਿੰਦੇ ਕਿ ਆਪ ਆਰ ਐਸ ਐਸ ਦੀ ਬੀ ਟੀਮ ਹੈ ਤੇ ਹੁਣ ਬਿਹਾਰ ਚੋਣਾਂ ਦੇ ਵਿੱਚ ਬੀ ਜੇ ਪੀ ਨੂੰ ਕਹਿੰਦੇ ਪੂਰਾ ਫਾਇਦਾ ਹੋਏਗਾ ਇਸ ਚੀਜ਼ ਦਾ। ਕਹਿ ਰਹੇ ਇਹਨਾਂ ਦਾ ਜੀ ਕਹਿ ਲਓ ਕਿ ਇੱਕ ਦ੍ਰਿਸ਼ਟੀਕੋਣ ਹੈ, ਇੱਕ ਤਰ੍ਹਾਂ ਦੇਖ ਰਹੇ। ਕੁਝ ਸਮਾਂ ਠਹਿਰ ਜਾਓ, ਕੌਮੀ ਪਾਰਟੀ ਕਹਿੰਦੇ ਬਈ ਲੱਭਣੀ ਨਹੀਂ ਹੈ, ਖੁਸ਼ ਢਿੱਲੋਂ ਜੀ ਕਹਿ ਰਹੇ, ਪਰ ਇਹਦਾ ਤੇ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ ਜੀ, ਇਹਦੇ ਤੇ ਆਪਾਂ ਹੁਣ ਹੁਣ ਜੀ।
ਹਾਲੇ ਤੇ ਹੈਗੀ ਹੈ ਨਾ, ਕੱਲ ਕਿਆ ਹੋਗਾ ਕਿਸਨੇ ਜਾਣਾ, ਅੱਜ ਤਾਂ ਹੈ ਨਾ।
ਹੂੰ।
ਉਹ ਸਰਤਾਜ ਨਹੀਂ ਕਹਿੰਦਾ ਕਿ ਫਿਲਹਾਲ ਹਵਾਵਾਂ ਰੁਮਕਦੀਆਂ, ਜਦੋਂ ਝੱਖੜ ਝੁੱਲਣਗੇ ਵੇਖਾਂਗੇ।
ਵੇਖਾਂਗੇ ਬਿਲਕੁਲ ਜੀ।
ਹਾਲੇ ਤਾਂ ਇਹਨਾਂ ਦੀਆਂ ਹਵਾਵਾਂ ਰੁਮਕਦੀਆਂ, ਭਾਵੇਂ ਠਹਿਰ ਠਹਿਰ ਕੇ ਹੀ ਸਹੀ।
ਹੂੰ। ਜੀ।